ਕੀ ਨਾਮ ਹੈ ਜੀ ਤੁਹਾਡਾ ਤੇ ਕਿਹੜਾ ਪਿੰਡ ਹੈ ਤੁਹਾਡਾ?
ਸਰ ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਜੀ ਮਹੇਸ਼ਪੁਰੀ ਤੇ ਮੇਰਾ ਪਿੰਡ ਭਲਾਣ, ਤਹਿਸੀਲ ਨੰਗਲ।
ਅਠਾਰਾਂ ਤਰੀਕ ਨੂੰ ਕੀ ਘਟਨਾ ਹੋਈ ਸੀ?
ਸਰ ਅਠਾਰਾਂ ਤਰੀਕ ਨੂੰ ਇੱਕ ਡੇਢ ਵਜੇ ਦੀ ਗੱਲ ਹੈ ਜੀ, ਮੇਰੇ ਬ੍ਰਦਰ ਦੀ ਕੋਲ ਆਈ ਸੀਗੀ ਕਿ ਸਾਡਾ ਬ੍ਰਦਰ ਘਰੇ ਅ, ਘਰੋਂ ਚਲਿਆ ਗਿਆ। ਤੇ ਮੈਂ ਉਹਨਾਂ ਕਾਰਨ ਪੁੱਛਿਆ, ਮੈਂ ਕਿਹਾ ਕਿਹਨੇ ਦੱਸਿਆ? ਸਾਡੀ ਤਾਈ ਜੀ ਨੇ ਸਾਨੂੰ ਕਿਹਾ ਜੀ ਵੀ ਇੱਦਾਂ ਦਾ ਮੇਰਾ ਬੇਟਾ ਚਲਾ ਗਿਆ ਤੇ ਸਾਡੀ ਤਾਈ ਦੀ ਅੱਖਾਂ ਦੀ ਵੀ ਆਪਰੇਸ਼ਨ ਹੋਇਆ ਤੇ ਹਾਰਟ ਦੀ ਵੀ ਪੇਸ਼ੈਂਟ ਹੈ ਜੀ। ਅਸੀਂ ਉਹਦੀ ਟੈਨਸ਼ਨ ਦੇ ਵਿੱਚ ਆਏ ਸੀਗੇ ਇਹਨੂੰ ਲੱਭਦੇ ਜੀ, ਤੇ ਆਪਾਂ ਸਾਢੇ ਛੇ ਸੱਤ ਵਜੇ ਆਏ ਸੀਗੇ ਜੀ ਗੇਟ ਦੇ ਉੱਪਰ, ਇਹ Prabh Aasra ਦੇ ਗੇਟ ਦੇ ਉੱਪਰ ਆਏ ਸੀਗੇ ਤੇ ਕੁਝ ਮਿਸਅੰਡਰਸਟੈਂਡਿੰਗ ਕਰਕੇ ਵਾਚਮੈਨ ਨੇ ਸਾਨੂੰ ਕਿਹਾ ਵੀ ਸਾਡਾ ਬੰਦਾ ਇੱਥੇ ਨਹੀਂ ਹੈ। ਤੇ ਆਫਟਰ ਗਿਆਰਾਂ ਸਾਢੇ ਗਿਆਰਾਂ ਵਜੇ ਦੀ ਗੱਲ ਹੈ ਜੀ, ਆਪਾਂ ਇੱਥੇ ਆਏ ਤੇ ਜੋ ਵੀ ਉਸ ਲਈ ਹੋਇਆ ਸੀਗਾ ਤੇ ਸਾਨੂੰ ਪਤਾ ਲੱਗਿਆ ਸਾਡਾ ਬੰਦਾ ਇੱਥੇ ਹੈ। ਤੇ ਉਹਦੇ ਬਾਅਦ 'ਚ ਅਸੀਂ ਆਪਣੇ ਬੰਦੇ ਨੂੰ ਲੈ ਗਏ ਸੀਗੇ ਤੇ ਮਿਸਅੰਡਰਸਟੈਂਡਿੰਗ ਦੇ ਵਿੱਚ ਅਸੀਂ ਬਹੁਤ ਕੁਝ ਬੋਲਿਆ, ਆਪਣੀ ਜੋ ਲਾਈਵ ਹੋਏ ਸੀਗੇ ਲਾਈਵ ਦੇ ਵਿੱਚ ਬੋਲਿਆ, ਉਹਦੇ ਪਰ ਅਸੀਂ ਮਾਫੀ ਮੰਗਦੇ ਹਾਂ ਤੇ ਆਪਾਂ ਸਰ ਨੂੰ ਕਹਿੰਦੇ ਜੋ ਵੀ ਸਾਡੀ ਸੇਵਾ ਲਗਾਈ ਜਾਵੇ ਆਪਾਂ ਉਹਨੂੰ ਮਨਜ਼ੂਰ ਕਰਦੇ ਜੀ।
ਆ ਤੁਸੀਂ ਇੱਥੇ ਮਾਰਕਟਾਈ ਵੀ ਕੀਤੀ ਹੈ ਸਿਕਿਉਰਿਟੀ ਗਾਰਡ ਨਾਲ ਵੀ, ਹੋਰ ਤੇ ਗਾਲਾਂ ਵੀ ਕੱਢੀਆਂ ਹੈਗੀਆਂ ਤੇ ਸੰਸਥਾ ਬਾਰੇ ਵੀ ਬਹੁਤ ਕੁਝ ਬੋਲਿਆ ਤੁਸੀਂ, ਤੁਹਾਨੂੰ ਪਛਤਾਵਾ ਉਸ ਚੀਜ਼ ਦਾ?
ਦੇਖੋ ਜੀ, ਜੋ ਅਸੀਂ ਸੰਸਥਾ ਬਾਰੇ ਬੋਲਿਆ ਜੀ ਉਹਦੇ ਬਾਰੇ ਸਾਨੂੰ ਬਿਲ- ਬਹੁਤ ਜ਼ਿਆਦਾ ਪਛਤਾਵਾ ਜੀ, ਕਿਉਂਕਿ ਅਸੀਂ ਸੰਸਥਾ ਬਾਰੇ ਜਾਣਦੇ ਨਹੀਂ ਸੀਗੇ ਜੀ। ਤੇ ਹੁਣ ਅਸੀਂ ਆ ਕੇ ਅੰਦਰ ਆ ਕੇ ਦੇਖਿਆ ਤੇ ਸਾਨੂੰ ਪਤਾ ਬਹੁਤ ਭਲੇ ਦਾ ਕੰਮ ਕਰ ਰਹੇ ਤੇ ਜੋ ਸਾਤੋਂ ਹੋਇਆ ਬਹੁਤ ਜ਼ਿਆਦਾ ਗਲਤ ਹੋਇਆ ਔਰ ਉਸ ਗਲਤੀ ਨੂੰ ਅਸੀਂ ਮੰਨਦੇ ਹਾਂ ਜੀ।
ਅ, ਨਿਤਿਨਪੁਰੀ ਜੀ ਕੌਣ ਨੇ?
ਨਿਤਿਨਪੁਰੀ ਮੇਰਾ ਬ੍ਰਦਰ ਹੈ ਜੀ, ਅ, ਮੇਰੇ ਨਾਲ ਹੀ ਹੈ ਜੀ।
ਇਹ ਨਾਲ ਹੈ ਤੁਹਾਡੇ ਇਸ ਸਮੇਂ? ਅ, ਇਹਨਾਂ ਵੱਲੋਂ ਪੋਸਟ ਪਾਈ ਗਈ ਸੀ,
ਇਹਨਾਂ ਵੱਲੋਂ ਪੋਸਟ ਪਾਈ ਗਈ ਸੀਗੀ ਜੀ,
ਹੁਣ ਪੋਸਟ ਉਹ ਡਿਲੀਟ ਕੀਤੀ ਹੈ ਤੁਸੀਂ ਆਪਣੇ ਆਪ ਡਿਲੀਟ ਕੀਤੀ?
ਡਿਲੀਟ ਕਰ ਦਿੱਤੀ ਹੈ ਜੀ ਆਪਣੀ, ਅ, ਜੋ ਸਾਨੂੰ ਗਲਤੀ ਲੱਗੀ ਸੀਗੀ ਅਸੀਂ ਆਪਣੀ ਗਲਤੀ ਮਹਿਸੂਸ ਕਰਕੇ ਆਪਾਂ ਉਹ ਪੋਸਟ ਡਿਲੀਟ ਕਰ ਦਿੱਤੀ ਹੈ ਜੀ।
ਅੱਛਾ, ਜਿਹੜੇ ਹੁਣ ਤੁਸੀਂ ਸੌਰੀ ਫੀਲ ਕਰ ਰਹੇ ਹੋ ਤਾਂ ਇਹ ਪੋਸਟ ਤੁਸੀਂ ਹੁਣ ਆਪਣੇ ਸੋਸ਼ਲ ਮੀਡੀਆ ਤੇ ਪਾਉਣ ਜਾ ਰਹੇ ਹੋ?
ਹਾਂਜੀ, ਜੋ ਅਸੀਂ ਸੋਰੀ ਫੀਲ ਕਰ ਰਹੇ ਆਪਾਂ ਸੋਸ਼ਲ ਮੀਡੀਆ ਤੇ ਪਾਉਣ ਜਾ ਰਹੇ ਤੇ ਆਪਾਂ ਅ, ਆਪਣੇ ਸਾਰੇ ਚਾਹਣੇ ਵਾਲੇ ਤੇ ਆਪਣੇ ਸਾਰੇ ਫਰੈਂਡ ਸਰਕਲ ਨੂੰ ਇਹੀ ਅਪੀਲ ਕਰੂੰਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਇਹਨਾਂ ਦਾ ਅ, ਸਾਤੇ ਨਾ ਚਾਹੁੰਦੇ ਹੋਏ ਜੋ ਇਹਨਾਂ ਦਾ ਨੁਕਸਾਨ ਹੋਇਆ, ਚਲੋ ਉਹਦੀ ਅਪੂਰਤੀ ਤਾਂ ਨਹੀਂ ਹੋ ਸਕਦੀ ਪਰ ਥੋੜਾ ਬਹੁਤ ਉਹਦੇ ਤੋਂ ਰਿਲੀਫ ਮਿਲੇ ਬਸ ਇਹੀ ਹੈ।
ਜਿਹੜੇ ਲੋਕਾਂ ਨੇ ਉਹਦੇ 'ਚ ਕਮੈਂਟ ਕੀਤੇ ਸੀ, ਗਲਤ ਕਮੈਂਟ ਕੀਤੇ ਸੀ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਦੇਖੋ, ਅ, ਜਿਹਦਾ ਅਸੀਂ ਬਿਨਾਂ ਜਾਣੇ ਪਛਾਣੇ ਸਾਤੋਂ ਹੋ ਗਿਆ ਜੀ, ਨਹੀਂ ਕਿਸੇ ਚੀਜ਼ ਦੀ ਨੌਲੇਜ ਸੀਗੀ, ਲੋਕੈਲਿਟੀ ਨੇ ਜੋ ਕਿਹਾ ਸੀ ਲੋਕੈਲਿਟੀ ਦੀ ਗੱਲਾਂ ਦੇ ਵਿੱਚ ਆ ਕੇ ਜੋ ਅਸੀਂ ਗਲਤ ਮਲਤ ਬੋਲਿਆ ਜੀ ਉਹਨੂੰ ਸਾਨੂੰ ਪਛਤਾਵਾ।
ਹੂੰ
ਹੁਣ ਲੋਕਾਂ ਨੇ ਜੋ ਸੋਚਿਆ ਜੀ ਉਸ ਹਿਸਾਬ ਨਾਲ ਹੁੰਦੀ ਹੈ ਜੀ, ਹੁਣ ਕਿਆ ਕਹਿ ਸਕਦੇ ਜੀ।
ਹੁਣ ਸੰਸਥਾ ਵਿੱਚ ਆਏ ਹੋ, ਹੁਣ ਸੰਸਥਾ ਦੇ ਵਿੱਚ ਆਏ ਹੋ ਤੁਸੀਂ, ਵੀਰ ਜੀ ਨੂੰ ਵੀ ਮਿਲੇ ਆ, ਹੋਰ ਵੀ ਸਾਰਾ ਦੇਖਿਆ ਹੈਗਾ ਤੁਸੀਂ ਇੱਥੇ, ਹੁਣ ਕਿਆ ਮਹਿਸੂਸ ਕਰ ਰਹੇ ਹੋ ਸੰਸਥਾ ਬਾਰੇ?
ਸਰ ਸੰਸਥਾ ਦੇ ਵਿੱਚ ਆਏ ਅਸੀਂ ਸਰ ਹੋਣਾ ਨੂੰ ਮਿਲੇ ਤਾਂ ਹੀ ਸਾਨੂੰ ਆਪਣੀ ਗਲਤੀ ਮਹਿਸੂਸ ਹੋ ਰਹੀ ਜੀ, ਕਿਉਂਕਿ ਸੰਸਥਾ ਅਸੀਂ ਕਦੀ ਪਹਿਲਾਂ ਆਏ ਨਹੀਂ ਸੀਗੇ ਜੀ, ਅਸੀਂ ਅੱਜ ਹੀ ਆਏ। ਅਸੀਂ ਸਰ ਹੋਣਾ ਮਿਲੇ, ਸਰ ਹੋਣਾ ਦੀ ਨੇਚਰ ਬਹੁਤ ਵਧੀਆ, ਅਸੀਂ ਅੰਦਰ ਦੇਖਿਆ ਜੀ ਸਾਰਾ, ਅਸੀਂ ਘੁੰਮੇ ਆਸ਼ਰਮ, ਅਸੀਂ ਦੇਖਿਆ ਕਿੰਨੇ ਇੱਥੇ ਲੋਕਾਂ ਨੂੰ ਰਿਲੀਫ ਮਿਲ ਰਿਹਾ ਤੇ ਜੋ ਸਾਤੋਂ ਗਲਤੀ ਹੋਈ ਅਸੀਂ ਉਹਦੀ ਮਾਫੀ ਮੰਗਦੇ ਜੀ ਬਾਰ-ਬਾਰ।
ਹੂੰ ਅ, ਜੋ ਨੌਜਵਾਨ ਇਹ ਪਹੁੰਚੇ ਹੈਗੇ ਆ ਮਾਫੀ ਮੰਗਣ ਦੇ ਲਈ, ਕਿਉਂਕਿ ਇਹਨਾਂ ਨੇ ਜੋ ਅ, ਉਸ ਦਿਨ ਇੱਥੇ ਹਮਲਾ ਵੀ ਕੀਤਾ ਸਿਕਿਉਰਿਟੀ ਗਾਰਡ ਤੇ ਸੰਸਥਾ ਦੇ ਉੱਪਰ, ਤੇ ਕੀ ਕਹਿਣਾ ਚਾਹੋਗੇ ਜੇ ਹੁਣ ਇਹ ਮਾਫੀ ਵੀ ਮੰਗ ਰਹੇ ਹੈਗੇ ਆ?
ਹਾਂ, ਨਹੀਂ, ਬਿਨਾਂ ਕਿਸੇ ਅਸਲੀਅਤ ਨੂੰ ਸਮਝਿਆਂ ਇਹਨਾਂ ਨੇ ਜੋ ਉਸ ਵੇਲੇ ਕਿਸੇ ਜਿਹੜੀ ਘਟਨਾ ਨੂੰ ਜਨਮ ਦਿੱਤਾ, ਹੁਣ ਇਹਨਾਂ ਨੇ ਮਹਿਸੂਸ ਕੀਤਾ ਕਿ ਵਾਕਈ ਸਾਡੇ ਕੋਲੋਂ ਇਹ ਬਹੁਤ ਵੱਡੀ ਇੱਕ ਗਲਤੀ ਹੋਈ ਹੈ ਵੀ ਇਹ ਘਰ ਜਿਹੜਾ Prabh Aasra ਨਿਆਸਰਿਆਂ ਲਈ ਘਰ ਹੈ, ਉਹਦੇ ਪ੍ਰਤੀ ਸਾਡਾ ਨਜ਼ਰੀਆ ਜਿਹੜਾ ਸੀ ਵੀ ਟੋਟਲੀ ਗਲਤ ਹੈ। ਇਨਸਾਨ ਹੈ, ਚਲੋ ਗਲਤੀ ਹੋ ਗਈ, ਪਰ ਇਹ ਬਿਨਾਂ ਗਲਤੀ ਐਸੀ ਹੈ ਵੀ ਜਿਵੇਂ ਰਾਈ ਦਾ ਪਹਾੜ ਦਾ ਬਣਦਾ ਦੇਖਿਆ, ਇਹ ਬਿਨਾਂ ਰਾਈ ਤੋਂ ਪਹਾੜ ਬਣਾਇਆ ਗਿਆ, ਐਸੀ ਗਲਤੀ ਹੈ। ਤੇ Prabh Aasra ਦਾ ਮਿਸ਼ਨ ਹੈ ਸੇਵਾ ਕਰਨ ਦਾ, ਤੇ Prabh Aasra ਆਪਣੇ ਮਿਸ਼ਨ ਦੇ ਨਾਲ ਜਾਣਿਆ ਜਾਂਦਾ ਹੈ, ਆਪਣੇ ਕੰਮਾਂ ਨਾਲ ਜਾਣਿਆ ਜਾਂਦਾ ਹੈ। ਇਸ ਦੇ ਨਾਲ ਫਰਕ Prabh Aasra ਨੂੰ ਨਹੀਂ ਪਿਆ, ਇਹਨਾਂ ਨੂੰ ਪਿਆ ਜੋ ਇਹ ਬੋਲੇ ਸੀ। ਤੇ ਕਿਉਂਕਿ ਕੰਮ ਬੋਲਦੇ ਹੁੰਦੇ ਆ ਤੇ ਉੱਥੇ ਬੋਲਣ ਦੀ ਹੋਰ ਜ਼ਿਆਦਾ ਲੋੜ ਨਹੀਂ ਹੁੰਦੀ। ਤੇ ਪਰ ਮੈਂ ਸਾਰਿਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ, ਸਮੁੱਚੇ ਵਰਲਡ ਨੂੰ, ਕਿ ਫੈਸਲਾ ਲੈਣ ਤੋਂ ਪਹਿਲਾਂ ਕੰਨਾਂ ਦੇ ਕੱਚੇ ਬੰਦੇ ਆਪਣੇ ਰਿਸ਼ਤੇ ਖਰਾਬ ਕਰ ਲੈਂਦੇ ਆ। ਹਮੇਸ਼ਾ ਕਿਸੇ ਵੀ ਚੀਜ਼ ਦੇ ਪ੍ਰਤੀ ਫੈਸਲਾ ਲੈਣ ਤੋਂ ਪਹਿਲਾਂ ਉਹਦੀ ਗਹਿਰਾਈ ਨਾਲ ਛਾਣਬੀਣ ਕਰਨੀ ਚਾਹੀਦੀ ਹੈ, ਸੱਚਾਈ ਨੂੰ ਸਮਝ ਕੇ ਫਿਰ ਆਪਣਾ ਓਪੀਨੀਅਨ ਦੇਣਾ ਚਾਹੀਦਾ ਹੈ। ਅਦਰਵਾਈਜ਼ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬੇਚੈਨ ਹੁੰਦੇ ਰਹਾਂਗੇ, ਇਹੋ ਜਿਹੇ ਫੈਸਲੇ ਸਾਨੂੰ ਪਰੇਸ਼ਾਨ ਕਰਦੇ ਰਹਿਣਗੇ। ਇਸ ਚੀਜ਼ ਦਾ ਸਾਨੂੰ ਖਾਸ ਧਿਆਨ ਰੱਖਣਾ ਚਾਹੀਦਾ ਹੈ।
ਵੀਰ ਜੀ, ਵੱਡਾ ਦਿਲ ਕਰਕੇ ਜੋ ਨੌਜਵਾਨ ਇੱਥੇ ਦਾਖਲ ਵੀ ਹੋਏ ਸੀ, ਉਹਦੇ ਅੱਗੇ ਟ੍ਰੀਟਮੈਂਟ ਦੇ ਲਈ ਵੀ ਤੁਸੀਂ ਕਿਹਾ ਹੈਗਾ ਹੈ ਕਿ ਟ੍ਰੀਟਮੈਂਟ
ਹਾਂ, ਨਹੀਂ, ਇਸ ਦਾ ਤਿਆਰ ਸਾਡਾ ਤਾਂ ਮਿਸ਼ਨ ਹੈ। ਇਸ ਤਾਂ ਕਹਿੰਦੇ ਵੀ ਜਿੱਦਾਂ ਵੀ ਕਹਿਣਗੇ ਸਾਨੂੰ, ਕਿਉਂਕਿ ਇਹਨਾਂ ਦੀ ਵਰਡਿੰਗ ਕੁਛ ਇੱਦਾਂ ਦੀ ਸੀ, ਕਿਉਂਕਿ ਸਾਰਾ ਸਾਰਾ ਮੈਡੀਕਲ ਪੈਰਾਮੈਡੀਕਲ ਸਟਾਫ ਜਿਹੜਾ ਉਸ ਦੇ ਵਿੱਚ ਉਹ ਜਾਂ ਉਹਨਾਂ ਨੇ ਨੇੜੇ ਹੋ ਕੇ ਦੇਖਿਆ, ਕਹਿੰਦੇ ਵੀ ਜੇ ਮੈਨੂੰ ਨਹੀਂ ਦਾਖਲ ਕਰੋਗੇ ਮੈਂ ਸੁਸਾਈਡ ਕਰ ਲਾਂਗਾ। ਘਰ ਵੱਲੋਂ ਜਦੋਂ ਇਹ ਕਹਿ ਕੇ ਆਏ ਸੀ ਕਿ ਮੈਂ ਪਰੇਸ਼ਾਨ ਹਾਂ ਤੇ ਮੈਂ ਹਰਿਦੁਆਰ ਜਾ ਰਿਹਾ ਤੇ ਵਾਪਸ ਨਹੀਂ ਆਵਾਂਗਾ, ਇਹੋ ਜਿਹੀ ਮਾਨਸਿਕ ਜਿਹੜੀ ਸਿਹਤ ਹੈ ਪਰੇਸ਼ਾਨੀ ਵਾਲੀ, ਉਹਨੂੰ ਹੈਲਪ ਦੀ ਲੋੜ ਹੁੰਦੀ ਹੈ, ਫੈਮਿਲੀ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ, ਤੇ ਡਾਕਟਰ ਦੀ ਵੀ ਤੇ ਕਾਉਂਸਲਿੰਗ ਦੀ ਵੀ ਲੋੜ ਹੁੰਦੀ ਹੈ। ਤੇ ਅਗਰ ਲੋੜ ਪਈ ਸਾਡੇ ਲਈ ਕੋਈ ਸੇਵਾ ਹੋਈ, ਅਸੀਂ ਤਾਂ ਕਰਨ ਨੂੰ ਤਿਆਰ ਹੈ। ਜੋ ਕੁਝ ਵੀ Prabh Aasra ਸੰਸਥਾ ਦੇ ਨਾਲ ਪਿਛਲੇ ਦਿਨੀ ਸੱਜਣਾ ਵੱਲੋਂ ਕੀਤਾ ਗਿਆ, ਇਹਨਾਂ ਨੇ ਬੜੀ ਗਹਿਰਾਈ ਨਾਲ ਇਸ ਨੂੰ ਸਮਝ ਕੇ ਹੁਣ ਵਿਚਾਰ ਕੇ ਮਹਿਸੂਸ ਕੀਤਾ ਕਿ ਸਾਡੇ ਕੋਲੋਂ ਵੱਡੀ ਗਲਤੀ ਹੋ ਗਈ, ਐਸੇ ਘਰ ਦੇ ਪ੍ਰਤੀ ਅਸੀਂ ਐਦਾਂ ਬੋਲੇ ਹਾਂ। ਤੇ Prabh Aasra ਨੇ ਮਹਿਸੂਸ ਕੀਤਾ ਵੀ ਚਲੋ ਇਨਸਾਨ ਹੈ, ਗਲਤੀ ਹੋਈ, ਤੇ ਹੁਣ ਸਾਰੇ ਮੈਂਬਰ ਸਾਡੇ ਇਸ ਰਿਜ਼ਲਟ 'ਤੇ ਪਹੁੰਚੇ ਹਾਂ ਕਿ ਠੀਕ ਹੈ, ਦੁਬਾਰੇ ਗਲਤੀ ਕਰਨਾ ਕ੍ਰਾਈਮ ਬਹੁਤ ਵੱਡਾ ਬਣ ਜਾਂਦਾ ਹੈ, ਪਰ ਜਦੋਂ ਗਲਤੀ ਕਰਕੇ ਮੰਨ ਲਿਆ ਤੇ ਫਿਰ ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ। ਤੇ Prabh Aasra ਹੁਣ ਇਹਨਾਂ ਨੂੰ ਇਹਨਾਂ ਦੀ ਕੀਤੀ ਹੋਈ ਗਲਤੀ ਨੂੰ Prabh Aasra ਦਾ ਮਾਫ ਕਰਦਾ ਹੈ। ਤੇ ਮੈਂ ਪਰਮਾਤਮਾ ਅੱਗੇ ਵੀ ਕਹਿੰਦਾ ਵੀ ਪਰਮਾਤਮਾ ਵੀ ਇਹਨਾਂ ਨੂੰ ਮਾਫ ਕਰੇ, ਪਰ ਉਦੋਂ ਹੀ ਮਾਫ ਕੀਤਾ ਜਾਂਦਾ ਜਦੋਂ ਅੱਗੇ ਗਲਤੀਆਂ ਨਾ ਰਿਪੀਟ ਹੋਣ, ਤੇ ਫਿਰ ਉਹ ਬੰਦਾ ਇਸ ਚੀਜ਼ ਦਾ ਪਾਤਰ ਹੁੰਦਾ ਹੈ। ਤੇ ਆਸ ਹੈ ਕਿ ਸ਼ਾਇਦ ਸਮਾਜ ਦੇ ਵਿੱਚ ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਨਗੇ।